ਚੰਗਾ ਕਾਰੋਬਾਰ ਹੈ। ਹੁਣ ਜਿਹਦਾ ਆਪਦਾ ਜਹਾਜ਼ ਹੋਵੇ ਸਮੁੰਦਰ 'ਚ, ਇਹ ਉਦੋਂ ਦੀ ਗੱਲ ਹੈ ਕਿ ਹੁਣ 350 ਸਾਲਾਂ ਮਨਾ ਰਹੇ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਦਾ ਸ਼ਹਾਦਤ ਦਿਹਾੜਾ, ਜਿਹੜੇ ਥਾਂ ਥਾਂ ਸਮਾਗਮ ਹੋ ਰਹੇ ਆ ਕਿ ਕਈ ਗ੍ਰੰਥਾਂ ਵਿੱਚ 12 ਨਵੰਬਰ ਲਿਖਿਆ ਉਹਨਾਂ ਦਾ ਸ਼ਹੀਦੀ ਦਾ ਦਿਨ ਆ, ਤੇ ਕਈਆਂ ਨੇ 22, ਹੁਣ 22 ਮਨਾ ਰਹੇ ਭਾਈ, ਮਨਾ ਤਾਂ ਜਦੋਂ ਮਰਜ਼ੀ ਲਵੋ, ਪਰ ਤੁਸੀਂ ਇੱਕ ਦਿਨ ਮੰਨਣਾ। ਗੱਲ ਇੱਥੇ ਆ ਕੇ ਖਤਮ ਹੁੰਦੀ ਹੈ ਕਿ ਉਹਨਾਂ ਵਰਗਾ ਜੀਵਨ ਕਿ ਨਾ ਤਾਂ ਉਹਨਾਂ ਨੇ ਆਪਣੇ ਆਪ ਨੂੰ ਪ੍ਰਗਟ ਕੀਤਾ, ਨਹੀਂ ਤਾਂ ਭਾਈ ਜਦੀ ਆਪਾਂ ਕਿ ਮਾੜਾ ਜਿਹਾ ਅਨਾਉਂਸਮੈਂਟ ਹੁੰਦੀ ਹੈ, ਜਦੀ ਦਰਾਂ ਨੇ ਨੇਮ ਪਲੇਟਾਂ ਲੱਗ ਜਾਂਦੀਆਂ, ਮੈਂ ਪੰਚ ਬਣ ਗਿਆ, ਮੈਂ ਸਰਪੰਚ ਬਣ ਗਿਆ, ਮੈਂ MLA ਬਣ ਗਿਆ। ਭਾਵ ਇਸ ਤਰ੍ਹਾਂ ਦਾ ਅਸੀਂ ਆਪਣੇ ਆਪ ਨੂੰ, ਕੋਈ ਮਹਾਤਮਾ ਚੜ੍ਹਾਈ ਕਰਦਾ ਨਾ ਕਿਸੇ ਵੀ ਡੇਰੇ ਦਾ, ਹੁਣ ਚੰਗਾ ਭਾਵੇਂ ਝੂਠਾ ਚਾਹੇ ਮਾੜਾ ਜਿੱਦਾਂ ਦਾ ਵੀ ਹੈ, ਤੇ ਜਦੋਂ ਸਰੀਰ ਛੱਡ ਜਾਂਦਾ ਨਾ, ਜਿੱਥੇ ਉਹਦਾ ਨਾਂ ਹੁੰਦਾ, ਫਿਰ ਜਿਹਨੂੰ ਨਵੇਂ ਨੂੰ ਬਿਠਾਉਂਦੇ ਆ ਫਟਾਫਟ ਲਾ ਦਿੰਦਾ, ਦੇਰੀ ਨਹੀਂ ਕਰਦਾ, ਦੇਰੀ ਨਹੀਂ ਕਰਦਾ ਕਿ ਮੇਰਾ ਨਾਂ ਲਿਖ ਦਿਓ ਇੱਥੇ ਭਾਈ ਫਟਾਫਟ ਸੁਨਹਿਰੀ ਅੱਖਰਾਂ ਦੇ ਵਿੱਚ, ਹੁਣ ਮੈਂ ਆ ਸਾਧ ਜੀ ਸੰਤ ਜੀ। ਪਰ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਤਾਂ ਤਿੰਨਾਂ ਲੋਕਾਂ ਦਾ ਰਾਜ ਮਿਲ ਗਿਆ, ਤਿੰਨਾਂ ਲੋਕਾਂ ਦਾ ਸਵਾਮੀ ਬਣ ਕੇ ਵੀ ਆਪਣੇ ਆਪ ਨੂੰ ਛੁਪਾ ਕੇ ਰੱਖੇ ਆ। ਤੇ ਪ੍ਰਗਟ ਦਾ ਜਦੋਂ ਸਮਾਂ ਸੀ, ਜਦੋਂ ਹੁਕਮ ਸੀ, ਨਹੀਂ ਭਾਈ ਹੁਣ ਬਾਹਰ ਆ ਜਾਓ, ਹੁਣ ਆਉਣਾ ਪੈਣਾ, ਤੇ ਵਿਧੀ ਬਣ ਗਈ। ਮੱਖਣ ਸ਼ਾਹ ਲੁਬਾਣੇ ਦਾ ਬੇੜਾ ਪਾਰ ਹੋਇਆ, ਆਇਆ ਗੁਰੂ ਦਾ ਸ਼ੁਕਰਾਨਾ ਕਰਨ। ਸ਼ੁਕਰਾਨਾ ਜ਼ਰੂਰੀ ਹੈ, ਹਰ ਦੁੱਖ ਹਰ ਸੁੱਖ ਦੇ ਵਿੱਚ ਗੁਰੂ ਦੇ ਸ਼ੁਕਰਗੁਜ਼ਾਰ ਹੋਣਾ ਜ਼ਰੂਰੀ ਹੈ। ਸੋ ਕਿਉ ਵਿਸਰੇ ਜਿਨ ਸਭ ਕੁਝ ਦੀਆ। ਸਭ ਤੋਂ ਪਹਿਲਾਂ ਤਾਂ ਇਹ ਸੋਚ ਬੰਦਿਆ, ਤੈਨੂੰ ਉਸਨੇ ਮਨੁੱਖਾ ਦੇਹੀ ਦਿੱਤੀ ਹੈ, ਤੇ ਮਨੁੱਖਾ ਦੇਹੀ ਨਹੀਂ ਦਿੱਤੀ, ਨਾਲ ਤੈਨੂੰ ਸਮਾਂ ਔਰ ਸਵਾਸ ਵੀ ਦਿੱਤੇ ਆ ਜੋ ਬੇਸ਼ਕੀਮਤੀ ਹੈ, ਜਿਨ੍ਹਾਂ ਦੀ ਕੋਈ ਕੀਮਤੀ ਸੰਸਾਰ ਵਿੱਚ ਨਹੀਂ ਹੈ। ਕਿ ਜਿਸ ਨੇ ਦਿੱਤੇ ਹੈ ਤੇ ਉਹਦਾ ਸ਼ੁਕਰਾਨਾ ਕਰਕੇ, ਮੇਰੇ ਮਾਲਕਾ ਮੈਨੂੰ ਮੌਕਾ ਦੇ ਦਿੱਤਾ ਤੂੰ ਇਹਨਾਂ ਜੰਜਾਲਾਂ ਚੋਂ ਨਿਕਲਣ ਦਾ, ਕਿ ਮੈਨੂੰ ਮੌਕਾ ਦੇ ਦਿੱਤਾ ਇਸ ਜਨਮ ਮਰਨ ਤੋਂ ਮੁਕਤ ਹੋਣ ਦਾ, ਮੇਰੇ ਮਾਲਕਾ ਮੈਂ ਤੇਰਾ ਸ਼ੁਕਰਗੁਜ਼ਾਰ ਹਾਂ। ਬਸ ਜਿਹਨੇ ਸਭ ਕੁਝ ਦਿੱਤਾ ਫਿਰ ਉਹਦੇ ਹੀ ਗੁਣ ਗਾਉਣਾ। ਹੁਣ ਮੱਖਣ ਸ਼ਾਹ ਲੁਬਾਣਾ ਵੀ ਆ ਗਿਆ, ਕਹਿੰਦੇ ਗੁਰੂ ਲੱਭਣਾ ਬਈ ਕਿੱਥੇ ਹੈ? ਲੱਭਦੇ ਲੱਭਦੇ ਪਤਾ ਲੱਗਿਆ ਬਈ ਦਿੱਲੀ ਦੇ ਸੰਗਤਾਂ ਤੋਂ ਕਿ ਵੀ ਹੈ ਤਾਂ ਸੀ ਅੱਠਵੇਂ ਪਾਤਸ਼ਾਹ ਸ੍ਰੀ ਹਰਕ੍ਰਿਸ਼ਨ ਜੀ ਮਹਾਰਾਜ, ਪਰ ਕਹਿ ਗਏ ਜਾਂਦੇ ਜਾਂਦੇ ਬਾਬਾ ਵਸੇ ਕਲਾਮ ਕਾਲੇ, ਕਿ ਜਿਹੜਾ ਗੁਰੂ ਹੈ ਉਹ ਹੁਣ ਬਕਾਲੇ ਵਿੱਚ ਹੈ। ਕਿ ਦਿੱਲੀ ਦੀਆਂ ਸੰਗਤਾਂ ਕਹਿੰਦੇ ਇਸ ਤਾਂ ਇਹੀ ਸੁਣਿਆ, ਕਹਿੰਦਾ ਚਲੋ ਮੈਂ ਬਕਾਲੇ ਜਾਣਾ, ਪਰ ਬਕਾਲੇ ਆ ਕੇ ਕੀ ਦੇਖੇ ਹੈ? ਝੂਠੇ ਗੁਰੂਆਂ ਨੇ, ਅੱਜ ਵੀ ਸੰਸਾਰ 'ਚ ਇਹੀ ਹੋ ਰਿਹਾ, ਝੂਠੇ ਗੁਰਾਂ ਨੇ। ਜੇ ਤਾਂ ਭਾਈ ਤੂੰ ਗੁਰੂ ਗ੍ਰੰਥ ਸਾਹਿਬ ਭਾਵ ਗੁਰਬਾਣੀ ਦਾ ਗਿਆਨ ਦਿੰਦਾ ਕਿ ਗੁਰੂ ਨਾਨਕ ਸਾਹਿਬ ਕਹਿੰਦੇ ਆ, ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ ਆ, ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਆ, ਗੁਰੂ ਰਾਮਦਾਸ ਮਹਾਰਾਜ ਜੀ ਕਹਿ ਰਹੇ ਨੇ। ਭਾਵੇਂ ਗੁਰਬਾਣੀ ਦੇ ਜੋ ਬਚਨ ਨੇ ਆਪ ਸੰਗਤਾਂ ਤੱਕ ਕਿ ਕਿਸ ਗੁਰੂ ਨੇ ਇਹ ਬਚਨ ਕਿਹਾ, ਜਿਵੇਂ ਆਪ ਜੀ ਨੇ ਕਬੀਰ ਮਾਨਸ ਜਨਮ ਦੁਰਲੰਭ ਹੈ, ਤੋ ਭਾਵ ਕਬੀਰ ਜੀ ਮਹਾਰਾਜ ਕਹਿ ਰਹੇ ਆ ਕਿ ਬੋਲ ਕੋਈ ਵੀ ਰਿਹਾ ਹੋਵੇ, ਪਰ ਇਹਨਾਂ ਬੋਲਾਂ ਦਾ ਜੋ ਅਸਲ ਮਾਲਕ ਹੈ ਉਹ ਹੈ ਭਗਤ ਕਬੀਰ ਜੀ। ਉਸੇ ਤਰ੍ਹਾਂ ਹੀ ਗੁਰਾਂ ਦਾ ਨਾਮ ਲੈਂਦੇ ਕਿ ਨੌਵੇਂ ਪਾਤਸ਼ਾਹ ਦਾ ਨਾਮ ਲੈਂਦੇ ਆ, ਪੰਜਵੇਂ ਪਾਤਸ਼ਾਹ ਦਾ ਨਾਮ ਲੈਂਦੇ ਆ, ਕਿਉਂਕਿ ਜਿਹੜੇ ਬੋਲ ਕੇ ਗਏ ਹੋਏ ਨੇ ਉਹਨਾਂ ਦੇ ਬਚਨ ਅੱਖਰਾਂ ਦੇ ਵਿੱਚ ਗ੍ਰੰਥ ਦੇ ਰੂਪ ਸਾਡੇ ਸਾਹਮਣੇ ਹੈ। ਹੁਣ ਇਹਨਾਂ ਦੇ ਹੁੰਦੇ ਹੋਏ ਆਪਾਂ ਕਿਸੇ ਦੂਸਰੇ ਦੀ ਉਦਾਹਰਨ ਦੇ ਸਕਦੇ ਹਾਂ ਕਿ ਸਾਡੇ ਬਾਬਾ ਜੀ ਕਹਿੰਦੇ ਹੁੰਦੇ ਸੀ, ਸਾਡੇ ਸੰਤ ਜੀ ਕਹਿੰਦੇ ਸੀ ਕਿ ਫਲਾਣੇ ਸ਼ਖਸ ਨੇ ਕਿਹਾ। ਹੁਣ ਗੱਦੀ ਇੱਕ ਪਾਤਸ਼ਾਹ ਦੇ ਕੋਲੇ ਆ ਕਿ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਕੋਈ ਕਹਿ ਸਕਦਾ ਕਿ ਮੈਂ 11ਵਾਂ ਗੁਰੂ ਹਾਂ? ਇਹ ਐਸੇ ਸਥਾਨ ਬਣੇ ਹੋਏ ਆ ਜਿਨ੍ਹਾਂ ਦਾ ਸਿੱਖ ਪੰਥ ਨਾਲ ਕੋਈ ਲੈਣਾ ਦੇਣਾ ਨਹੀਂ, ਕਿਸੇ ਨਾਲ ਵੀ ਲੈਣਾ ਦੇਣਾ ਨਹੀਂ ਹੈ। ਇੱਥੇ ਇੱਕ ਗੁਰੂ ਹੈਗਾ, ਜੇ ਕਿਤੇ ਇਹ ਨਾ ਹੁੰਦਾ ਫਿਰ ਤੈਨੂੰ ਮੰਨ ਸਕਦੇ ਸੀ ਕਿ ਜੇ ਗੁਰੂ ਗ੍ਰੰਥ ਸਾਹਿਬ ਨਾ ਹੁੰਦਾ ਨਾ, ਪਰ ਪਾਤਸ਼ਾਹ ਨੇ ਸਾਰਾ ਗਿਆਨ ਗੁਰੂ ਗਿਆਨ ਦੇਣ ਵਾਸਤੇ ਹੀ ਆਉਂਦਾ ਹੈ ਕਿ ਜੋ ਗਿਆਨ ਹੈ ਇਹ ਸਾਨੂੰ ਗੁਰੂ ਤੋਂ ਮਿਲਦਾ ਹੈ, ਤੇ ਗੁਰੂ ਸਾਡਾ ਹੈ ਗ੍ਰੰਥ ਸਾਹਿਬ ਮਹਾਰਾਜ। ਇਹਦੇ ਵਿੱਚ ਸਾਰਾ ਗਿਆਨ ਲਿਖਿਆ। ਇਸ ਨੂੰ ਦੇਣ ਵਾਲੇ ਬਹੁਤ ਨੇ, ਸਮਝਾਉਣ ਵਾਲੇ ਬਹੁਤ ਨੇ, ਪੜ੍ਹਾਉਣ ਵਾਲੇ ਬਹੁਤ ਨੇ, ਬੜੀਆਂ ਸੰਸਥਾਵਾਂ ਨੇ। ਹੁਣ ਮੈਂ ਤੇਰੇ ਦਰ ਤੇ ਕਿਉਂ ਆਵਾਂ ਵੀ? ਇਹਦਾ ਭਾਵ ਤੂੰ ਝੂਠਾ ਵਾ। ਇਹ ਐਸੇ ਸ਼ਖਸ ਬੈਠੇ ਆ, ਗੱਦੀਆਂ ਲਾਈ ਬੈਠੇ ਆ ਕਿ ਮੈਂ ਗੁਰੂ ਹਾਂ। ਪੰਜ ਭੂਤਕ ਸਰੀਰ ਕਦੇ ਗੁਰੂ ਨਹੀਂ ਹੁੰਦਾ। ਗੁਰੂ ਹੁੰਦਾ ਤੇਰਾ ਗਿਆਨ, ਤੇ ਗੁਰੂ ਗ੍ਰੰਥ ਸਾਹਿਬ ਨਾਲੋਂ ਵੱਡਾ ਫਿਰ ਗਿਆਨ ਤਾਂ ਕਿਸੇ ਕੋਲ ਹੈ ਨਹੀਂ। ਤੁਸੀਂ ਫੇਰ ਵੀ ਪੰਜ ਭੂਤਕ ਭਾਵ ਸਰੀਰਾਂ ਕੋਲ ਤੁਰੇ ਬੈਠੇ ਆ। ਸਰੀਰ ਤੋਂ ਤਾਂ ਪਾਤਸ਼ਾਹ ਨੇ ਸਾਨੂੰ ਮੁਕਤ ਕੀਤਾ, ਤੇ ਅਸੀਂ ਵੀ ਸਰੀਰ ਤੋਂ ਮੁਕਤ ਹੋਣਾ ਕਿ ਸਾਨੂੰ ਮਾਲਕਾ ਕੋਈ ਸਰੀਰ ਨਾ ਦਵੀਂ, ਨਾ ਮੈਨੂੰ ਮਨੁੱਖਾ ਸਰੀਰ ਚਾਹੀਦਾ ਤੇ ਨਾ ਹੀ ਮੈਨੂੰ ਪਸ਼ੂ ਪੰਛੀ ਜੀਵ ਜੰਤੂਆਂ ਦਾ ਸਰੀਰ ਚਾਹੀਦਾ।
ਮੈਂ ਤਾਂ ਤੇਰੇ ਵਾਲਾ ਰੂਪ ਬਣਨਾ। ਤੇਰਾ ਕੀ ਰੂਪ ਹੈ ਮੇਰੇ ਮਾਲਕ, ਤੇਰਾ ਕੀ ਸਰੀਰ ਹੈ? ਨਿਰੰਕਾਰ ਹੈ, ਆਕਾਰ ਤੋਂ ਹੀ ਰਹਿਤ ਹੈ, ਕੋਈ ਰੰਗ ਨਹੀਂ ਹੈ, ਕੋਈ ਰੂਪ ਨਹੀਂ ਹੈ, ਸਾਰੇ ਪਾਸੇ ਮੁਕਤ ਹੈ। ਤੇ ਮਾਲਕਾ ਮੈਂ ਤੇਰੀ ਬੰਦਗੀ ਕਰਦਾ, ਤੂੰ ਮੁਕਤ ਹੈ ਤੇ ਮੈਨੂੰ ਜੰਜਾਲਾਂ 'ਚ ਵਸਾਇਆ, ਮੈਨੂੰ ਵੀ ਮੁਕਤ ਕਰ, ਕਿ ਮੈਨੂੰ ਵੀ ਇਹਨਾਂ ਸਰੀਰਾਂ ਤੋਂ ਮੁਕਤ ਕਰ ਦੇ। ਅਸੀਂ ਹਲੇ ਵੀ ਸਰੀਰਾਂ ਨਾਲ ਜੁੜੇ ਬੈਠੇ ਹਾਂ, ਮੂਰਤੀਆਂ ਨਾਲ, ਫੋਟੋਆਂ ਨਾਲ ਜੁੜੇ ਬੈਠੇ ਹਾਂ। ਦੇਖੋ ਕੈਸੀ ਮੱਤ ਹੈ ਸੰਸਾਰ ਦੀ। ਹੋਣਾ ਅਸੀਂ ਉਹਦੇ ਵਰਗਾ ਵਾ ਜਿਹੜਾ ਖੁਦ ਮੁਕਤ ਹੈ, ਨਾ ਸਰੀਰ ਹੈ, ਨਾ ਕੋਈ ਰੰਗ ਰੂਪ ਹੈ, ਨਾ ਕੋਈ ਆਕਾਰ ਹੈ, ਨਾ ਉਹਦੀ ਕੋਈ ਖੁਰਾਕ ਹੈ ਤੇ ਨਾ ਹੀ ਉਹਦਾ ਕੋਈ ਵਸਤਰ ਹੈ ਕਿ ਮੈਨੂੰ ਵਸਤਰ ਲਿਆ ਕੇ ਦਿਓ। ਕਹਿੰਦਾ ਭਾਵੂ ਤਾਂ ਸਰੀਰ ਖਾਂਦੇ ਆ, ਇਹ ਸਰੀਰ ਖਾਂਦੇ ਆ, ਆਤਮਾ ਤਾਂ ਨਹੀਂ ਖਾਂਦੀ। ਆਤਮਾ ਦੀ ਲੋੜ ਹੈ ਭਜਨ, ਪਰਮਾਤਮਾ ਦੀ ਲੋੜ ਵੀ ਤਾਂ ਉਹਦੀ ਭਾਈ ਪ੍ਰੇਮ ਵਾਲਾ ਭਜਨ ਕੀਤਾ ਉਹੀ ਪ੍ਰਵਾਨ ਕਰਦਾ ਨਾ। ਗੋਬਿੰਦ ਭਾਉ ਭਗਤ ਕਾ ਭੁੱਖਾ, ਭਗਤੀ ਵੀ ਚਾਹੀਦੀ ਹੈ ਉਹਨਾਂ ਦੀ ਕਿ ਬੰਦਿਆ ਤੂੰ ਭਗਤੀ ਕਰ ਵਾਹਿਗੁਰੂ ਦੀ, ਇਹ ਵੀ ਉਹਦੀ ਜ਼ਰੂਰਤ ਹੈ। ਪਰ ਨਾਲ ਇਹ ਵੀ ਕਹਿਤਾ ਪ੍ਰੇਮ ਵਾਲੀ, ਪ੍ਰੇਮ ਵਾਲੀ ਹੈ। ਪ੍ਰੇਮ ਵਾਲੀ ਭਾਵ ਜੇ ਬਚਨ ਸੁਣ ਕੇ ਮੰਨੇਗਾ ਤੇ ਪ੍ਰੇਮ ਵਾਲੀ ਹੈ, ਜੇ ਪੜ੍ਹਨਾ ਤਾਂ ਜ਼ਰੂਰ ਹੈ ਪਰ ਮੰਨਣਾ ਹੀ ਕੁਛ ਨਹੀਂ, ਫਿਰ ਉਹ ਮਨਮੁਖਾਂ ਵਾਲੀ ਹੈ ਤੇ ਤੇਰੀ ਨਹੀਂ। ਕਿ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਗੁਰੂ ਨੇ। ਅੱਜ ਵੀ ਸੱਚਾ ਭਗਤ ਆਪਦੇ ਆਪ ਨੂੰ ਛੁਪਾਉਂਦਾ ਹੈ ਕਿ ਸੱਚਾ ਭਗਤ ਭਾਈ ਇਹ ਮਾਲਾ ਪਾ ਕੇ ਗਲਾਂ ਦੇ ਵਿੱਚ 10-20 ਮੱਥੇ ਟਿੱਕੇ ਲਾ ਕੇ ਇਹ ਨਹੀਂ ਘੁੰਮਦਾ, ਉਹ ਬਾਣੇ ਤੋਂ ਵੀ ਮੁਕਤ ਹੈ। ਕੀ ਬਾਣਾ ਪਾ ਕੇ ਤੁਰਦੇ ਆ, ਕੀ ਲੋਕਾਂ ਦਾ ਖਾਲੇ ਆ ਜਾ ਭਾਈ ਮੈਨੂੰ ਮੱਥਾ ਟੇਕ, ਕਹਿੰਦਾ ਨਾ ਬਈ ਮੈਂ ਦੂਰ ਹੀ ਰਹਾਂ। ਹੁਣ ਨਜ਼ਦੀਕ ਖੁਦਾਏ ਦੇ, ਜਿਹੜਾ ਬੰਦਾ ਰੱਬ ਦੇ ਨਜ਼ਦੀਕ ਹੁੰਦਾ ਉਹ ਕਦੇ ਭੇਦ ਨਹੀਂ ਦਿੰਦਾ। ਜਿਹੜਾ ਦਸ਼ਮੇਸ਼ ਪਿਤਾ ਦੇ ਨਜ਼ਦੀਕ ਹੋਵੇਗਾ ਨਾ, ਉਹਦੇ ਬਚਨਾਂ ਨੂੰ ਮੰਨਦਾ ਹੋਵੇਗਾ, ਉਹ ਹਮੇਸ਼ਾ ਆਪਣੇ ਇਸ ਭੇਦ ਤੋਂ ਮੁਕਤ ਰਹਿੰਦਾ, ਰੌਲਾ ਨਹੀਂ ਪਾਉਂਦਾ ਕਿ ਮੈਨੂੰ ਦਸ਼ਮੇਸ਼ ਪਿਤਾ ਨਜ਼ਰ ਆਉਂਦੇ ਆ ਜਾਂ ਅਸੀਂ ਬਾਣੇ ਪਾ ਕੇ ਦਿਖਾਉਣਾ ਚਾਹੁੰਦੇ ਆ। ਭੇਖੀ ਪ੍ਰਭੂ ਨਾ ਲੱਭਈ ਬਿਨ ਸੱਚੀ ਸਿੱਖ। ਸਿੱਖੀ ਸੱਚੀ ਪੈਦਾ ਕਰਨੀ ਅਸੀਂ ਸਰੀਰ ਦੇ ਭੇਖ ਨਾਲ ਤੁਰੇ ਹੋਏ ਹਾਂ। ਆਪਣੇ ਭਾਵੇਂ ਕਕਾਰਾਂ ਦੀ ਗੱਲ ਕਰ ਦਈਏ, ਭਾਵੇਂ ਦਸਤਾਰਾਂ ਦੀ ਗੱਲ ਕਰ ਦਈਏ, ਦਾੜ੍ਹੀ ਕੇਸ ਦੀ ਗੱਲ ਕਰ ਦਈਏ, ਇਹ ਤਾਂ ਸਾਡਾ ਇੱਕ ਹੋਣ ਵਾਸਤੇ ਸਾਨੂੰ ਮਾਲਕਾਂ ਨੇ ਇਹ ਰੂਪ ਦਿੱਤਾ ਸੀ। ਹੁਣ ਪੁੱਛੋ ਬਈ ਤੁਸੀਂ ਇੱਕ ਹੋ?
ਕਿ ਸਿੰਘ ਹੀ ਸਿੰਘ ਦੀ ਫਤਿਹ ਨਹੀਂ ਪ੍ਰਵਾਨ ਕਰਦਾ, ਸਿੰਘ ਹੀ ਸਿੰਘ ਨੂੰ ਫਤਿਹ ਨਹੀਂ ਬੁਲਾਉਂਦਾ। ਇਹ ਤਾਂ ਜਿੱਥੇ ਵੀ ਤੁਹਾਨੂੰ ਸੰਸਾਰ ਵਿੱਚ ਕੋਈ ਵੀ ਸ਼ਖਸ ਮਿਲ ਗਏ ਹੈ, ਕਕਾਰ ਪਾਏ ਹੈ, ਮਤਲਬ ਕੋਈ ਨਹੀਂ ਕਿ ਤੈਨੂੰ ਜਾਣਦਾ, ਪਰ ਜੇ ਤੂੰ ਗੁਰੂ ਦੇ ਬਚਨਾਂ ਦੇ ਭਾਵ ਤੂੰ ਇੱਕ ਦੇਹ ਦਾ ਵਾਸੀ ਹੋ ਗਿਆ, ਇੱਕ ਪਿਤਾ ਦਾ ਤੂੰ ਪੁੱਤਰ ਹੋ ਗਿਆ, ਪਿਤਾ ਦਸ਼ਮੇਸ਼ ਵਾਸੀ ਅਨੰਦਪੁਰ ਸਾਹਿਬ ਦੇ ਆ, ਇੱਕ ਘਰ ਹੋ ਗਿਆ ਤੇਰਾ, ਪਰ ਮੰਨਦਾ ਹੀ ਕੋਈ ਨਹੀਂ। ਇੱਥੇ ਵੀ ਤੂੰ ਅਲੱਗ-ਅਲੱਗ ਹੈ ਕਿ ਸ੍ਰੀ ਸਾਹਿਬ ਹਰ ਦਿਨ ਉੱਪਰ ਕੀ ਹੈ, ਪਰ ਅੰਦਰ ਕੂੜ ਕਪਟ ਹੈ। ਗੱਲੀਂ ਅਸੀਂ ਚੰਗੀਆਂ ਅਚਾਰੀ ਬੁਰੀਆਂ, ਮਨੋਂ ਕੁਸੁੱਧਾ ਕਾਲੀਆਂ, ਬਾਹਰ ਚਿਟਵੀਆਂ। ਬਾਹਰੋਂ ਲੱਗਦਾ ਹੈ ਵੀ ਦਾੜ੍ਹਾ ਪ੍ਰਕਾਸ਼ ਹੈ, ਸ੍ਰੀ ਸਾਹਿਬ ਉੱਤੇ ਦੀ ਹੈ, ਵੀ ਬੜਾ ਵੀ ਇਹ ਤਾਂ ਜਿੱਥੇ ਜਾਂਦਾ ਉੱਤੇ ਰੱਖਦਾ, ਪਰ ਅੰਦਰ ਮਨੋਂ ਕੁਸੁੱਧਾ ਕਾਲੀਆਂ। ਇਹ ਤਾਂ ਇੱਕ ਭੇਖ ਦੀ ਗੱਲ ਕਰਦੀ ਹੈ, ਇੱਥੇ ਗੱਲ ਸਾਰਿਆਂ ਦੀ ਹੋਈ ਹੈ ਕਿ ਕਦੇ ਵੀ ਭੇਖ ਵਾਲਾ ਸ਼ਖਸ, ਕਈ ਵਾਰ ਪ੍ਰਚਾਰਕਾਂ ਨੂੰ ਦੇਖਿਆ, ਜਿਹੜੇ ਗੁਰੂ ਦੇ ਪਿਆਰੇ ਨੇ ਨਾ, ਜਿਹੜੇ ਬਾਕੀ ਸੱਚ ਨਾਲ ਜੁੜੇ ਆ, ਉਹ ਕੇਵਲ ਤੋਂ ਕੇਵਲ ਗੁਰੂ ਮਹਾਰਾਜ ਦੀ ਜਦੋਂ ਤਾਬਿਆ ਭਾਵ ਆਉਂਦੇ ਆ, ਜਾਂ ਸਮਝ ਲਓ ਵੀ ਉਹ ਕਥਾ ਵਗੈਰਾ ਕੀਰਤਨ ਦਾ ਪ੍ਰਚਾਰਕ ਕਰਦੇ ਆ, ਉਸ ਟਾਈਮ ਉਹਨਾਂ ਨੇ ਉਹ ਵਸਤਰ ਪਾਉਣੇ ਆ, ਭਾਵ ਬੈਠਣ ਨੂੰ ਵੀ ਸੌਖਾ ਹੋਵੇ ਧਾਰਮਿਕ ਤੌਰ ਤੇ, ਕਿ ਸਾਹਮਣੇ ਵਾਲੇ ਦੀ ਨਿਗਾਹ ਨਾ, ਕਿ ਜੋ ਸਫੇਦ ਰੰਗ ਅਕਸਰ ਪਾਉਂਦੇ ਆ, ਇਹਦੇ 'ਚ ਕੋਈ ਰੰਗ ਨਹੀਂ ਹੁੰਦਾ ਕਿ ਸਫੇਦ ਰੰਗ ਦੀ ਕੋਈ ਹੁਣ ਕੀ ਚਰਚਾ ਕਰ ਲੂ, ਭਾਵ ਰੰਗ ਬਰੰਗਾ ਪਾ ਲਏ ਆ, ਜਿਵੇਂ ਅੱਜ ਕੱਲ੍ਹ ਦੇ ਵਿੱਚ ਪ੍ਰਚਲਿਤ ਹੋਏ ਆ ਕਿ ਰੰਗ ਬਰੰਗੇ ਬਾਣੇ ਪਾ ਲਏ ਤੇ ਸਾਹਮਣੇ ਬੈਠੀ ਸੰਗਤ ਉਹਦੇ ਬਾਣੇ ਵੱਲ ਹੀ ਦੇਖੀ ਜਾਂਦੀ ਹੈ, ਭਾਵ ਸ਼ਬਦ ਵੱਲ ਤਾਂ ਧਿਆਨ ਹੀ ਕੋਈ ਨਹੀਂ ਹੈ। ਤੇਰਾ ਸ਼ਬਦ ਵੱਲ ਧਿਆਨ ਰਹੇ ਕਿ ਆਮ ਬੱਚੇ ਪੜ੍ਹਦੇ ਆ ਨਾ, ਸਟੂਡੈਂਟ ਪੜ੍ਹਦੇ ਜਾਂ ਐਸੇ ਮਹਾਤਮਾ ਵੀ ਜਾਂ ਗੁਰਮੁਖ ਪਿਆਰੇ ਕੋਈ ਵੀ, ਭਾਵੇਂ ਉਹ ਸੰਸਾਰਕ ਵਿੱਦਿਆ ਭਾਵੇਂ ਧਾਰਮਿਕ ਵਿੱਦਿਆ, ਇਹਦੇ ਵਾਸਤੇ ਨਾ ਕਮਰਾ ਇੱਕ ਖਾਸ ਬਣਾਇਆ ਜਾਂਦਾ ਕਿ ਜਿਹਦੇ ਵਿੱਚ ਕੋਈ ਰੰਗ ਨਹੀਂ, ਕੋਈ ਸਮਾਨ ਨਹੀਂ, ਕਿ ਜਦੋਂ ਮੈਂ ਪੜ੍ਹਦਾ ਹੋਵਾਂ ਮੇਰਾ ਸੰਪੂਰਨ ਧਿਆਨ, ਬੱਚੇ ਵੀ ਸਮਝ ਲਓ ਇਸ ਗੱਲ ਨੂੰ ਕਿ ਤੁਸੀਂ ਤਾਂ ਕਿਤਾਬ ਪੜ੍ਹਦੇ ਹੋ, ਮੂਹਰੇ ਟੀਵੀ ਵੀ ਲੱਗਿਆ ਹੋਇਆ, ਰੋਟੀਆਂ ਵੀ ਮੂਹਰੇ ਰੱਖੀਆਂ ਹੋਈਆਂ, ਹੋਰ ਸਮਾਨ ਵੀ ਪਿਆ ਵਾ, ਤੇ ਜਦੋਂ ਤੁਹਾਡੀ ਮਾੜੀ ਜਿਹੀ ਨਿਗਾਹ ਉੱਧਰ ਗਈ ਜਿਹਦੇ ਉਹਦਾ ਨਾਂ ਚੇਤੇ ਆ ਜਾਂਦਾ। ਕਿ ਇਸ ਕਰਕੇ ਹਾਰ ਸ਼ਿੰਗਾਰ ਸਾਰੇ ਬਾਹਰ ਕੱਢਣੇ ਪੈਂਦੇ ਹੈ। ਇੱਕ ਇਕੱਲਾ ਕਮਰਾ ਹੋਵੇ ਖਾਲੀ, ਬਸ ਉੱਥੇ ਕੁਛ ਨਾ ਹੋਵੇ, ਹੱਥ ਤੇਰੇ 'ਚ ਕਿਤਾਬ ਹੋਵੇ, ਭਾਵੇਂ ਧਾਰਮਿਕ ਆ ਭਾਵੇਂ ਸੰਸਾਰਕ ਆ, ਫਿਰ ਪੜ੍ਹਨ ਦੀ ਇਹ ਇੱਕ ਵਿਧੀ ਹੈ। ਇਹ ਹਰ ਇੱਕ ਵਾਸਤੇ ਹੈ, ਭਾਵੇਂ ਉਹ ਸੰਸਾਰਕ ਵਿੱਦਿਆ ਭਾਵੇਂ ਉਹ ਧਾਰਮਿਕ ਵਿੱਦਿਆ। ਇਕਾਂਤ ਇਸ ਨੂੰ ਕਹਿੰਦੇ ਆ ਕਿ ਤੇਰੀ ਨਿਗਾਹ ਕਿਤੇ ਵੀ ਜਾਵੇ, ਤੈਨੂੰ ਕੋਈ ਸਾਹਮਣੇ ਅਕਿਰਤੀ ਨਜ਼ਰ ਨਹੀਂ ਆਉਣੀ। ਜੋ ਵੀ ਤੈਨੂੰ ਨਜ਼ਰ ਆਇਆ ਤੇਰੇ ਮਸਤਕ ਵਿੱਚ ਉਹਦਾ ਨਾਮ ਆ ਜਾਣਾ, ਤੇ ਨਾਮ ਆ ਗਿਆ ਤੇ ਕੁਛ ਨਾ ਕੁਛ ਉਹਦੇ ਬਾਰੇ ਸੋਚਣ ਲੱਗ ਜਾਣਾ।
ਭਾਵੇਂ ਟੀਵੀ ਮੂਹਰੇ ਪਿਆ, ਕਿਤਾਬ ਪਈ, ਕੁਛ ਵੀ ਪਿਆ ਤੇਰੇ ਮੂਹਰੇ, ਤੂੰ ਉਹਦੇ ਬਾਰੇ ਸੋਚੀ ਜਾਣਾ। ਤੇ ਜਦੋਂ ਧਿਆਨ ਭਟਕ ਗਿਆ ਤੇ ਗਿਆਨ ਦਿਮਾਗ 'ਚ ਪੈਣਾ ਕਿੱਥੇ ਆ? ਇਸ ਤਰ੍ਹਾਂ ਹੀ ਲਿਬਾਸ ਹੈ ਇੱਕ, ਕਿ ਇੱਕ ਲਿਬਾਸ ਸਾਦਾ, ਤਕਰੀਬਨ ਹਰੇਕ ਨੇ ਸਫੇਦ ਹੀ ਪਾਇਆ, ਹੁਣ ਵੀ ਜ਼ਿਆਦਾ ਪ੍ਰਚਲਿਤ ਇਹੀ ਹੈ। ਇਹ ਇਸ ਕਰਕੇ ਪਾਇਆ ਜਾਂਦਾ, ਇੱਕ ਤਾਂ ਇਹ ਸਾਨੂੰ ਪਹਿਨਣ ਵਾਲੇ ਨੂੰ ਵੀ ਤੇ ਦੇਖਣ ਵਾਲੇ ਨੂੰ ਕਿ ਭਾਈ ਇੱਕ ਰੰਗ ਤੇ ਅਸੀਂ ਵੀ ਇੱਕ ਬਣਨਾ, ਤੇ ਜਿਹਨੇ ਪਹਿਨਿਆ ਉਹਨੇ ਵੀ ਇਸੇ ਗੱਲ ਤੇ ਧਿਆਨ ਰੱਖਣਾ ਕਿ ਮੈਂ ਇੱਕ ਰੰਗ ਪਹਿਨਿਆ ਹੋਇਆ ਤੇ ਗੱਲ ਮੈਂ ਇੱਕ ਦੀ ਹੀ ਕਰਨੀ ਹੈ। ਇਹ ਗੱਲ ਸਮਝ ਹੀ ਨਹੀਂ ਆਉਂਦੀ ਪ੍ਰਚਾਰਕਾਂ ਨੂੰ। ਰੰਗ ਤਾਂ ਇੱਕ ਪਾ ਲਿਆ, ਗੱਲ ਕਰਨਗੇ, ਜਿਵੇਂ ਬੇਨਤੀ ਕੀਤੀ ਹੈ ਨਾ, ਗੱਲ ਤਾਂ ਕਹਿਣੀ ਹੈ ਕਿ ਗੁਰੂ ਨਾਨਕ ਸਾਹਿਬ ਕਹਿ ਰਹੇ ਹਨ, ਗੁਰੂ ਨਾਨਕ ਸਾਹਿਬ ਦਾ ਬਚਨ ਹੈ, ਇਸ ਤੋਂ ਉੱਪਰ ਕੋਈ ਹੈ ਹੀ ਨਹੀਂ, ਹੁਣ ਹੋ ਹੀ ਨਹੀਂ ਸਕਦਾ ਸੰਸਾਰਕ ਵਾਲਾ। ਅਸੀਂ ਫੇਰ ਵੀ ਬਾਬਾ ਜੀ ਕਹਿੰਦੇ ਸੀ, ਸੰਤ ਜੀ ਕਹਿੰਦੇ ਸੀ, ਕਈ ਦੇ ਦੀਵਾਨ ਦੇਖੇ ਨੇ ਐਸੇ ਕਥਾ ਕਰਨਗੇ, ਬਾਬਾ ਜੀ, ਬਾਬਾ ਜੀ ਨੇ ਕਿਹਾ, ਬਾਬਾ ਜੀ ਚੱਲੇ, ਬਸ ਬਾਬਾ ਜੀ, ਬਾਬਾ ਜੀ। ਉਹ ਨਹੀਂ ਭਾਈ, ਅਸੀਂ ਸੁਣਨੀ ਗੁਰੂ ਨਾਨਕ ਸਾਹਿਬ ਦੀ ਹੈ, ਸਾਡਾ ਥੱਲੇ ਵਾਲਾ ਨਾਲ ਕੋਈ ਕੰਮ ਨਹੀਂ। ਅਸੀਂ ਉੱਚੇ ਦੇ ਕੋਲ ਜਾਣਾ ਤੇ ਉੱਚੇ ਦੇ ਹੀ ਬਚਨ ਸੁਣਨੇ ਆ, ਉੱਚੇ ਦਾ ਗਿਆਨ ਲੈ ਕੇ ਹੀ ਅਸੀਂ ਉੱਚੇ ਕੋਲ ਪਹੁੰਚ ਸਕਦੇ ਹਾਂ। ਉੱਚੇ ਉੱਪਰ ਉੱਚਾ ਨਾਉ, ਏਵਡ ਉੱਚਾ ਹੋਵੇ ਕੋਈ, ਤਿਸ ਉੱਚੇ ਕੋ ਜਾਣੇ ਸੋਏ। ਕਿ ਜਿਹੜਾ ਉੱਚਿਆਂ ਦੇ ਨਾਲ ਜੁੜਦਾ ਉਹੀ ਉੱਚਿਆਂ ਨੂੰ ਪਾ ਸਕਦਾ। ਜਦੋਂ ਨੀਵੇਂ ਨਾਲ ਜੁੜਿਆ ਤੇ ਫਿਰ ਨੀਵਾਂ ਹੀ ਰਹੇਗਾ ਬਈ। ਉਹੀ ਹਾਲਤ ਸਾਡੀ। ਰਹੋ ਵਿਚਾਰ ਕਿ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਉਹਨਾਂ ਨੇ ਸੰਸਾਰ ਨੂੰ ਰੌਲਾ ਨਹੀਂ ਪਾਇਆ ਕਿ ਭਾਈ ਇੱਕ ਗੁਰੂ ਗਿਆ, ਮੈਂ ਹੁਣ ਸੋਢੀ ਰਹਿ ਗਿਆ ਜਿਵੇਂ ਬਾਕੀ ਸੀ। ਕਿ ਭਾਈ ਉੱਥੇ ਗੱਦੀਆਂ ਲੱਗ ਗਈਆਂ ਅਨੇਕਾਂ ਹੀ, ਬਕਾਲੇ ਚ ਹਰੇਕ ਹੀ ਦੁਕਾਨ ਖੋਲ੍ਹ ਕੇ ਬੈਠ ਗਿਆ ਕਿ ਮੈਂ ਵੀ ਗੁਰੂ ਹਾਂ, ਮੈਂ ਵੀ ਗੁਰੂ ਹਾਂ। ਜਿਹੜਾ ਸੱਚਾ ਕਹਿੰਦਾ ਉਹ ਬਾਹਰ ਹੀ ਨਿਕਲਦਾ, ਕਿਸੇ ਨੂੰ ਦੱਸਦਾ ਹੀ ਨਹੀਂ, ਕਿਸੇ ਭੇਖ 'ਚ ਹੀ ਨਹੀਂ ਹੈ। ਉਹ ਤਾਂ ਸੰਸਾਰ ਦੇ ਜੀਵਾਂ ਵਾਂਗ ਜੀਵਨ ਜੀ ਰਹੇ ਆ। ਪਰ ਨਹੀਂ ਬਈ, ਜਿਸ ਮਾਲਕ ਨੇ ਜੋ ਵਡਿਆਈ ਦੇਣੀ ਹੈ, ਜਿਸ ਤੋਂ ਜੋ ਕਾਰਜ ਕਰਵਾਉਣਾ, ਇਹ ਉਹਨੂੰ ਉਸਨੇ ਮਾਲਕ ਨੇ ਮੌਕਾ ਦੇਣਾ ਕਿ ਉਹਦੇ ਵਾਸਤੇ ਪਰਿਸਥਿਤੀਆਂ ਹੀ ਇਸ ਤਰ੍ਹਾਂ, ਭਾਵ ਸਮਾਂ ਹੀ ਐਸਾ ਬਣਾ ਦੇਣਾ ਕਿ ਉਹਨੂੰ ਕਰਨਾ ਹੀ ਪੈਣਾ, ਖੁਦ ਕਰਵਾ ਦਿੰਦਾ। ਜੋ ਕੁਝ ਹੋ ਰਿਹਾ, ਭਾਵੇਂ ਚੰਗਾ ਭਾਵੇਂ ਮਾੜਾ, ਦੁੱਖ ਆ ਭਾਵੇਂ ਸੁੱਖ ਆ, ਇਹ ਸਭ ਕੁਝ ਉਸ ਵਾਹਿਗੁਰੂ ਦੇ ਲਿਖੇ ਹੋਏ ਆ। ਲੇਖ ਨਾ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ। ਵਾਹਿਗੁਰੂ ਦਾ ਲਿਖਿਆ ਹੋਇਆ ਲੇਖ ਮਿਟਾਉਣਾ ਕਿਹਤੋਂ ਚਾਹੁੰਦੇ ਆ? ਅੱਜ ਥਾਂ ਥਾਂ ਤੇ ਦੁਕਾਨਾਂ ਪਾਈ ਬੈਠੇ ਆ, ਆਪਣੇ ਆਪ ਨੂੰ ਸੰਤ ਬ੍ਰਹਮ ਗਿਆਨੀ ਕਹਾਉਂਦੇ, ਉਹਨਾਂ ਤੋਂ ਪੰਜ ਭੂਤਕ ਸਰੀਰ ਦਾ ਮਾਲਕ ਉਹ ਵਾਹਿਗੁਰੂ ਦਾ ਲਿਖਿਆ ਮਿਟਾਊਗਾ। ਦੇਖੋ ਕਿੱਥੇ ਅਸੀਂ ਮਤ ਲਈ ਬੈਠੇ ਹਾਂ। ਬਾਣੀ ਤਾਂ ਇਹ ਕਹਿੰਦੀ ਹੈ ਮਿਟਾਉਣਾ ਕੁਛ ਨਹੀਂ, ਭਾਣਾ ਮੰਨ।
ਭਾਣਾ ਮੰਨੇਗਾ, ਸੁਖੀ ਰਹੇਗਾ, ਸੁਖੀ ਵੀ ਰਹੇਗਾ ਤੇ ਗੁਰੂ ਦਾ ਸਿੱਖ ਵੀ ਕਹਾਏਗਾ। ਬਾਣੀ ਇਹ ਗੱਲ ਕਹਿੰਦੀ ਹੈ। ਤੇ ਸਾਧ ਕਹਿੰਦਾ ਆਜੋ ਮੈਂ ਮਿਟਾ ਦੂੰ। ਤੂੰ ਵੀਰਵਾਰ ਐਤਵਾਰ ਚੌਂਕੀਆਂ ਦਾ ਭਰ, ਹਰ ਚੌਂਕੀ ਤੇ ਇੰਨਾ ਸਮਾਨ ਲਿਆਇਆ ਕਰ ਕਿ ਆਹ ਸਮਾਨ ਲਿਆ। ਇਹ ਹੁੰਦਾ ਨਾ ਜਿੱਥੇ ਜਾਂਦੇ ਹੋ ਤੁਸੀਂ ਹੁਣ, ਇਹ ਨਹੀਂ ਕਿ ਤੁਸੀਂ ਗਏ, ਸਭ ਕੁਝ ਦੇਖਿਆ ਦਾਸ ਨੇ। ਇਹਨਾਂ ਦੇ ਜੰਜਾਲ ਦੇਖ ਕੇ ਨਾ ਜਦੋਂ ਵਾਹਿਗੁਰੂ ਦਿਖਾਉਂਦਾ ਸੀ ਵੀ ਕਿਉਂ ਦਿਖਾਉਂਦਾ ਇਹ, ਪਤਾ ਲੱਗਦਾ ਵੀ ਜੇ ਦੇਖੇ ਆ ਤੇ ਚਰਚਾ ਵੀ ਤੇ ਤਦ ਹੀ ਹੋਊਗੀ ਨਾ। ਤੇ ਜੋ ਕੁਝ ਦੇਖਿਆ ਨਹੀਂ ਉਹਦੀ ਗੱਲਾਂ ਐਵੇਂ ਉਹ ਕੋਈ ਆਨੰਦ ਹੀ ਨਹੀਂ ਆਉਂਦਾ ਕਿ ਦੂਸਰੇ ਨੇ ਕਹੀ ਉਹੀ ਮੈਂ ਕਹਿ ਦੇਵਾਂ, ਕਿ ਕਿਸੇ ਕਿਤਾਬ 'ਚ ਲਿਖਿਆ ਉਹੀ ਪੜ੍ਹ ਕੇ ਸੁਣਾ। ਨਹੀਂ, ਪ੍ਰੋਪਰ ਮਾਲਕ ਨੇ ਇਹ ਸਭ ਕੁਝ ਦਿਖਾਤਾ, ਕਿਸੇ ਵੀ ਤਰੀਕੇ ਨਾਲ ਦਿਖਾਇਆ। ਤੇ ਹੁਣ ਕੰਮ ਆ ਰਿਹਾ ਵੀ ਦੇਖਿਆ ਹੋਇਆ। ਬਾਕੀ ਕਿ ਪੰਜ ਭੌਤਿਕ ਸਰੀਰ ਤੋਂ ਉਹ ਲੇਖ ਮਿਟਾਉਣਾ ਚਾਹੁੰਦੇ ਹੋ ਜਿਹੜੇ ਵਾਹਿਗੁਰੂ ਦੇ ਲਿਖੇ ਹੋਏ ਆ, ਨਹੀਂ ਮਿਟਣੇ। ਹੋਣਾ ਉਹੀ ਹੈ ਜੋ ਉਸਨੇ ਲਿਖਿਆ ਹੋਇਆ, ਜੋ ਤੇਰੇ ਕਰਮਾਂ 'ਚ, ਜੋ ਤੇਰੇ ਭਾਗਾਂ ਵਿੱਚ ਲਿਖਿਆ ਹੋਇਆ ਨਾ ਲਿਖਤ, ਕਿ ਜੋ ਲਿਖਤ ਲਿਖੀ ਹੈ ਇਸ ਨੂੰ ਕੋਈ ਨਹੀਂ ਬਦਲ ਸਕਦਾ। ਤੂੰ ਕੋਸ਼ਿਸ਼ਾਂ ਲੱਖ ਕਰ ਲਾ, ਕਰੋੜਾਂ ਕਰ ਲਾ, ਕੋਸ਼ਿਸ਼ ਕਰਨਾ ਤੇਰਾ ਫਰਜ਼ ਹੈ, ਤੂੰ ਕੋਸ਼ਿਸ਼ ਕਰ, ਪਰ ਹੋਣਾ ਉਹੀ ਹੈ ਜੋ ਉਸ ਵਾਹਿਗੁਰੂ ਨੇ ਤੇਰੀ ਕਿਸਮਤ ਦੇ ਵਿੱਚ ਲਿਖਿਆ ਹੋਇਆ। ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਉਸੇ ਤਰ੍ਹਾਂ ਹੀ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਉਹਨਾਂ ਤੇ ਭਾਈ ਲੇਖ ਹੀ ਇਸ ਤਰ੍ਹਾਂ ਦੇ ਸੀ ਕਿ ਨਹੀਂ ਭਾਈ ਜਿੰਨਾ ਮਰਜ਼ੀ ਛੁਪ ਜਾਓ, ਤੁਹਾਨੂੰ ਬਾਹਰ ਆਉਣਾ ਪੈਣਾ। ਤੇ ਮੱਖਣ ਸ਼ਾਹ ਲੁਬਾਣਾ ਆ ਗਿਆ ਹੈ। ਮੈਂ ਤਾਂ ਇੱਕ ਗੁਰੂ ਕੋਲ ਲੱਭਦਾ ਸੀ, ਇਹ ਕਿੰਨੇ ਬੈਠੇ ਆ, ਹੁਣ ਸੱਚੇ ਦੀ ਪਛਾਣ ਕਿਵੇਂ ਕਰਾਂ? ਫਿਰ ਤੁਸੀਂ ਵੀ ਕੀਤਾ, ਕਿਸੇ ਲੱਭਿਆ? ਸਿਆਣੇ ਕਹਿੰਦੇ ਆ ਪਾਣੀ ਪੀਏ ਛਾਣ ਕੇ ਤੇ ਗੁਰੂ ਕਰੀਏ ਜਾਣ ਕੇ। ਆਪਾਂ ਹਰ ਚੀਜ਼ ਦੀ ਪਛਾਣ ਕਰਦੇ ਆ, ਖਾਣ ਪੀਣ ਦਾ, ਕੱਪੜੇ ਦਾ, ਹੋਰ ਦਾ, ਛੋਟੀ ਰੋਟੀ ਕੱਚੀ ਹੋਵੇ ਪਰੇ ਕਰ ਦਿੰਦੇ ਆ, ਰਿੰਨ੍ਹ ਕੇ ਦੋ, ਪਕਾ ਕੇ ਦੋ, ਕਿੰਨਾ ਕੁਛ ਕਹਿੰਦੇ ਆ। ਕਦੇ ਕਿਹਾ ਕਿ ਗੁਰੂ ਇਹ ਤਾਂ ਕੱਚੇ ਹੀ ਹੈ, ਛੱਡ ਪਰੇ, ਇਹਦੇ ਕੋਲ ਤਾਂ ਉਹ ਸੱਤ ਵਾਲੇ ਬਚਣੀ ਨਹੀਂ ਹੈ। ਪਰਖੋ, ਜਿਹਦੇ ਕੋਲ ਜਾਂਦੇ ਹੋ ਪਰਖ ਲਈਦਾ ਹੁੰਦਾ ਵਾ। ਜੇ ਚੰਗਾ ਲੱਗਦਾ ਰੱਖ ਲਓ, ਜੇ ਨਹੀਂ ਚੰਗਾ ਤੇ ਪਛਾਣ ਕਰ ਦੋ ਭਾਈ। ਪੱਕੇ ਗੁਰੂ ਜਾਣਾ ਹੀ ਕਿਉਂ ਆ? ਇੱਕੋ ਹੀ ਪੱਕਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਗਿਆਨ, ਇਸ ਤੋਂ ਉੱਤਮ ਕੋਈ ਨਹੀਂ ਹੈ। ਫਿਰ ਵੀ ਤੁਰੇ ਫਿਰਦੇ ਆ। ਭਾਵ ਸਾਨੂੰ ਮੋਹ ਮਮਤਾ ਨੇ ਫਸਾਇਆ ਹੋਇਆ ਆਪਣੇ ਚੱਕਰ ਦੇ ਵਿੱਚ, ਅਸੀਂ ਨਿਕਲ ਹੀ ਨਹੀਂ ਸਕਦੇ। ਸਾਨੂੰ ਉਸ ਮੋਹ ਮਮਤਾ ਨੇ ਹੀ ਮਨਮੁਖ ਬਣਾਇਆ, ਵਰਨਾ ਅਸੀਂ ਗੁਰਮੁਖ ਸੀ। ਹੁਣ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਜੀ ਉਹ ਸੱਚੇ ਆ, ਉਹ ਤਾਂ ਕਹਿੰਦੇ ਨਹੀਂ ਕਿ ਮੈਂ ਗੁਰੂ ਆ ਜਾ ਭਾਈ ਲੁਬਾਣਿਆ, ਵੀ ਮੱਖਣ ਸ਼ਾਹ ਆ ਜਾ, ਕਿ ਆ ਜਾ ਭਾਈ ਮੈਂ ਗੁਰੂ ਹਾਂ। ਉਹ ਤਾਂ ਬੈਠੇ ਹੈ, ਝੂਠੇ ਕਹਿੰਦੇ।